ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਸਾਡੇ ਸਭਨਾਂ ਦੇ ਉੱਪਰ ਕੀਤੀ ਹੈ। ਰੋਜ਼ਾਨਾ ਦੀ ਤਰ੍ਹਾਂ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸੋਦਰ ਪਾਵਨ ਗੁਰਬਾਣੀ ਦਾ ਪਾਠ ਉਪਰੰਤ ਅੰਮ੍ਰਿਤਮਈ ਕੀਰਤਨ ਦੇ ਨਾਲ ਸਾਂਝ ਬਣਾਈ ਹੈ। ਚੱਲ ਰਹੀ ਲੜੀਵਾਰ ਪਾਵਨ ਗੁਰਬਾਣੀ ਦੀ ਵਿਚਾਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿਚਾਰ ਦੇ ਤਹਿਤ ਗਉੜੀ ਰਾਗ ਦਾ ਤੀਜਾ ਸ਼ਬਦ, ਜਿਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਦਾਤਾਰ ਜੀ ਬਖਸ਼ਿਸ਼ ਕਰਨ, ਮਨੋਬਿਰਤੀਆਂ ਨੂੰ ਇਕਾਗਰ ਕਰਦਿਆਂ ਸਤਿਗੁਰੂ ਜੀ ਦੀ ਮੁਬਾਰਕ ਗੁਰਬਾਣੀ ਦੇ ਵਿੱਚੋਂ ਇਸ ਕੀਮਤੀ ਖਜ਼ਾਨੇ ਨੂੰ ਖਾਣ ਤੇ ਖਰਚਣ ਦਾ ਯਤਨ ਕਰੀਏ, ਵਿਚਾਰਨ ਦਾ ਯਤਨ ਕਰੀਏ। ਆਰੰਭਤਾ ਕਰਦੇ ਹਾਂ, ਆਓ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਇਨਸਾਨ ਦੇ ਜੀਵਨ ਦੀ ਹਾਲਤ ਨੂੰ ਬਿਆਨ ਕਰਦਿਆਂ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ। ਸਾਹਿਬ ਕਹਿੰਦੇ, ਇਨਸਾਨ ਦੀ ਜ਼ਿੰਦਗੀ ਦਾ ਰੁਝਾਨ ਵੇਖੋ, ਜੋ ਇਹਦੇ ਜੀਵਨ ਦਾ ਮਕਸਦ ਹੈ ਉਸ ਮਕਸਦ ਨੂੰ ਭੁਲਾ ਕੇ, ਜੋ ਇਹਦੇ ਜੀਵਨ ਦਾ ਅਹਿਮ ਨੁਕਤਾ ਹੈ ਉਹਨੂੰ ਭੁਲਾ ਕੇ ਦੂਜੇ ਪਾਸੇ ਦੌੜਿਆ ਫਿਰਦਾ ਹੈ। ਤੇ ਉਸ ਦੌੜ ਦੇ ਵਿੱਚੋਂ ਆਖਿਰਕਾਰ ਇਹਦੇ ਪੱਲੇ ਹਾਰ ਪੈਂਦੀ ਹੈ, ਇਹਦੇ ਪੱਲੇ ਨਮੋਸ਼ੀ ਪੈਂਦੀ ਹੈ। ਬਚਨ ਸਾਡੇ ਸਾਹਮਣੇ ਰੱਖਿਆ। ਸਾਹਿਬ ਕਹਿੰਦੇ, ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ। ਬਹੁਤਾਤ ਗਿਣਤੀ ਦੇ ਵਿੱਚ ਸਤਿਗੁਰੂ ਨੇ ਇਨਸਾਨ ਦਾ ਆਦਰਸ਼ ਬਖਸ਼ਿਸ਼ ਕੀਤਾ। ਇਨਸਾਨ ਆਪਣੇ ਮਨ ਚਿੱਤ ਦੇ ਵਿੱਚ ਪ੍ਰਭੂ ਦੀ ਸੱਤਾ ਨੂੰ, ਪ੍ਰਭੂ ਦੇ ਅਹਿਸਾਸ ਨੂੰ ਲੈ ਕੇ ਨਹੀਂ ਆਉਣਾ ਚਾਹ ਰਿਹਾ।
ਜਾਂ ਇੰਜ ਕਹਿ ਲਈਏ, ਅਜੋਕੇ ਸਮੇਂ ਦੇ ਵਿੱਚ ਸਾਡੇ ਵਾਸਤੇ ਹਰ ਚੀਜ਼ ਦੇ ਵਾਸਤੇ ਸਮਾਂ ਹੈ। ਮੈਂ ਬੜੀ ਵਾਰ ਇਹ ਬਿਨੈ ਆਪ ਸੰਗਤਾਂ ਦੇ ਚਰਨਾਂ 'ਚ ਕਰਦਾ, ਜੇ ਸੱਚੀ ਸਾਨੂੰ ਆਪਣੇ ਜੀਵਨ ਦੀ ਕਦਰ ਹੁੰਦੀ, ਜੇ ਸੱਚੀ ਅਸੀਂ ਰੱਬ ਨੂੰ ਪਿਆਰ ਕਰਦੇ, ਜੇ ਸੱਚੀ ਸਾਡੇ ਜੀਵਨ ਦਾ ਇਹ ਮਕਸਦ ਹੁੰਦਾ ਵੀ ਰੱਬ ਦਾ ਜਿੰਨਾ ਸ਼ੁਕਰ ਹੋ ਸਕਦਾ ਉਨਾ ਸ਼ੁਕਰ ਕਰੀਏ, ਤੇ ਸਾਡੇ ਇਹ ਹਾਲਾਤ ਨਹੀਂ ਸਨ ਹੋਣੇ ਜਿਹੜੇ ਬਣੇ ਪਏ। ਤੁਸੀਂ ਇਸ ਗੱਲ ਦੇ ਨਾਲ ਐਗਰੀ ਕਰੋਗੇ, ਅੱਜ ਵੀ ਸਾਡੇ ਸਮਾਜ ਦੇ ਬਹੁਤਾਂਤ ਗਿਣਤੀ ਦੇ ਲੋਕ ਗੁਰਦੁਆਰੇ ਜਾਣਾ, ਬਾਣੀ ਪੜ੍ਹਨਾ ਇਹਨੂੰ ਵਾਧੂ ਦਾ ਕੰਮ ਸਮਝਦੇ ਨੇ, ਵਿਹਲਿਆਂ ਦਾ ਕੰਮ ਸਮਝਦੇ ਨੇ। ਕਈ ਵਾਰ ਇੰਜ ਕਹਿੰਦੇ ਨੇ, ਲੈ ਅਸੀਂ ਤੇ ਕੰਮਕਾਰ ਵਾਲੇ ਹਾਂ ਭਾਈ, ਅਸੀਂ ਤੇ ਕੰਮ ਧੰਦਿਆਂ ਵਾਲੇ ਹਾਂ, ਸਾਡੇ ਕੋਲ ਇੰਨਾ ਸਮਾਂ ਕਿੱਥੇ ਅਸੀਂ ਗੁਰਦੁਆਰੇ ਆਈਏ, ਸਾਡੇ ਕੋਲ ਇੰਨਾ ਸਮਾਂ ਕਿੱਥੇ ਅਸੀਂ ਬਾਣੀ ਪੜ੍ਹੀਏ। ਨਹੀਂ ਭਾਈ, ਕੰਮ ਧੰਦਾ ਬੜੀ ਮੁਬਾਰਕ ਗੱਲ ਹੈ, ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਪਰ ਜਿਸ ਜੀਵਨ ਦੇ ਵਿੱਚ ਰੱਬ ਨਹੀਂ ਨਾ, ਗੁਰੂ ਪਾਤਸ਼ਾਹ ਜੀ ਕਹਿੰਦੇ ਸਮਾਂ ਪਾ ਕੇ ਦੁਨੀਆ ਦੀ ਹਰ ਉਹ ਚੀਜ਼ ਤੁਹਾਨੂੰ ਦੁੱਖ ਦੇਣ ਲੱਗ ਪੈਂਦੀ ਹੈ ਜਿਸ ਦੇ ਵਿੱਚੋਂ ਰੱਬ ਨਿਕਲ ਜਾਏ। ਜੇ ਰੱਬ ਨਾਲ ਹੈ ਤੇ ਹਰ ਚੀਜ਼ ਚੰਗੀ ਹੈ। ਜਿਸ ਜੀਵਨ ਦੇ ਵਿੱਚੋਂ ਰੱਬੀ ਅਹਿਸਾਸ ਬਾਹਰ ਨਿਕਲ ਗਿਆ ਤੇ ਜਿਹੜੀਆਂ ਚੀਜ਼ਾਂ, ਜਿਹੜੇ ਪਦਾਰਥ ਮਨ ਨੂੰ ਸਕੂਨ ਦਿੰਦੇ ਨੇ, ਮਨ ਨੂੰ ਸ਼ਾਂਤੀ ਦਿੰਦੇ ਨੇ, ਜਿਸ ਪਰਿਵਾਰ ਦੇ ਵਿੱਚ ਬੈਠਿਆਂ ਮਨ ਚਿੱਤ ਜੁੜ ਜਾਂਦਾ ਹੈ, ਸਮਾਂ ਪਾ ਕੇ ਉਹੀ ਚੀਜ਼ਾਂ ਸਾਨੂੰ ਦੁਖੀ ਤੇ ਤੰਗ ਕਰਨ ਲੱਗ ਪੈਂਦੀਆਂ। ਸਾਹਿਬ ਨੇ ਕਿਹਾ ਇਨਸਾਨ ਕਰ ਕੀ ਰਿਹਾ ਹੈ? ਬੜਾ ਪਿਆਰਾ ਬਚਨ ਸਤਿਗੁਰੂ ਦੀ ਬਾਣੀ ਦਾ। ਮਹਾਰਾਜ ਕਹਿੰਦੇ ਇਹਦੀ ਹਾਲਤ ਇਹ ਹੈ, ਜਿਹੜਾ ਲਾਭ ਦਾ ਕੰਮ ਹੈ ਨਾ, ਉਹਦੇ ਪਾਸੇ ਇਹਦਾ ਧਿਆਨ ਨਹੀਂ ਹੈ। ਮਹਾਰਾਜ ਨੇ ਸਮਝਾਇਆ, ਰੇ ਮੂੜੇ, ਮੂੜੇ ਦਾ ਇਨਸਾਨ ਮੂਰਖ, ਐ ਮੂਰਖ ਇਨਸਾਨ, ਤੇਰੀ ਹਾਲਤ ਇਦਾਂ ਦੀ ਬਣੀ ਪਈ ਹੈ। ਸਾਹਿਬ ਕਹਿੰਦੇ ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ।
ਤੋਟੈ ਬੇਗ ਧਾਇਆ, ਜਿੱਧਰ ਪਤਾ ਤੇਰੇ ਜੀਵਨ ਦੇ ਵਿੱਚ ਕੁਝ ਲਾਭ ਆਉਣਾ ਹੈ। ਹੁਣ ਲਾਭ ਦਾ ਮਤਲਬ ਇਕੱਲਾ ਪੈਸੇ ਕਮਾਉਣੇ ਨਹੀਂ ਹੁੰਦਾ, ਕੁਝ ਚੰਗਾ ਸਿੱਖਣਾ, ਕੁਝ ਚੰਗਾ ਸੁਭਾਅ। ਲਾਹੇ ਕੋ ਤੂੰ ਢੀਲਾ ਢੀਲਾ, ਜਿੱਥੇ ਲਾਭ ਤੇਰੇ ਜੀਵਨ ਦੇ ਵਿੱਚ ਆਏਗਾ ਉਸ ਪਾਸੇ ਤੇਰੇ ਜੀਵਨ ਦੇ ਵਿੱਚ ਆਲਸ ਹੈ। ਤੋਟੈ ਬੇਗ ਧਾਇਆ, ਜਿੱਥੇ ਜਾ ਕੇ ਤੇਰੇ ਜੀਵਨ ਦੀ ਬਦਖੋਈ ਹੋਣੀ ਹੈ, ਮਾੜਾ ਸੁਭਾਅ, ਮੈਲਾ ਸੁਭਾਅ ਤੇਰਾ ਬਣ ਜਾਣਾ, ਉੱਥੇ ਤੂੰ ਭੱਜ ਕੇ ਜਾਣਾ। ਤੁਸੀਂ ਅਹਿਸਾਸ ਕਰਕੇ ਵੇਖਿਓ, ਮਾਫ ਕਰਿਓ ਗੱਲ ਭਾਵੇਂ ਔਖੀ ਲੱਗੇ, ਗੁਰਦੁਆਰੇ ਸਮਾਗਮ ਰੱਖੇ ਹੁੰਦੇ ਆ ਨਾ, ਤੇ ਅਸੀਂ ਆਰੰਭਤਾ ਤੋਂ ਪਹਿਲਾਂ ਸਮਾਪਤੀ ਦਾ ਸਮਾਂ ਵੇਖਦੇ ਹਾਂ। ਰੀਜ਼ਨ, ਸਮਾਪਤੀ ਕਿੰਨੇ ਵਜੇ ਹੋਣੀ ਭਾਈ ਸਾਹਿਬ? ਜੇ ਭਾਈ ਸਾਹਿਬ ਨੇ ਕਿਹਾ 9 ਵਜੇ ਸਮਾਪਤੀ ਹੋਣੀ ਹੈ ਤੇ ਠੀਕ ਹੈ, ਆਪਾਂ ਉਸ ਹਿਸਾਬ ਨਾਲ 8:30 ਵਜੇ ਘਰੋਂ ਤੁਰਾਂਗੇ, ਅੱਧਾ ਪੌਣਾ ਘੰਟਾ ਆਉਣ ਨੂੰ ਲੱਗ ਜਾਣਾ ਤੇ ਬਸ। ਹੁਣ ਇੱਧਰ ਸਾਡਾ ਕੰਮ ਬੜਾ ਢਿੱਲਾ, ਤੇ ਗੱਲਾਂ ਸਾਡੀਆਂ ਸੁਣ ਕੇ ਵੇਖੋ, ਗੱਲਾਂ ਦੇ ਨਾਲ ਤੇ ਇੰਜ ਲੱਗਦਾ ਵੀ ਅਸੀਂ ਬਸ ਹੁਣ ਬਾਬਾ ਕਬੀਰ ਸਾਹਿਬ ਦਾ ਬਚਨ ਹੈ ਨਾ, ਬਾਬਾ ਕਬੀਰ ਸਾਹਿਬ ਕਹਿੰਦੇ ਕਈ ਇਨਸਾਨਾਂ ਦਾ ਨਾ ਹਾਲਾਤ ਇਦਾਂ ਦੇ ਬਣੇ ਪਏ ਨੇ, ਉਹ ਕਹਿੰਦੇ ਹਰ ਜਸ ਸੁਣੈ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈ। ਨਾ ਤੇ ਉਹ ਰੱਬ ਦੀ ਗੱਲ ਸੁਣਦੇ ਆ ਤੇ ਨਾ ਰੱਬ ਦੀ ਗੱਲ ਕਰਦੇ ਆ। ਤੇ ਉਹਨਾਂ ਦੇ ਕੋਲ ਬਹਿ ਕੇ ਵੇਖੋ, ਉਹਨਾਂ ਦੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਵੀ ਜੇ ਇਹਨਾਂ ਦਾ ਵੱਸ ਚੱਲੇ ਨਾ ਤੇ ਅਸਮਾਨ ਥੱਲੇ ਲਾ ਲੈਣ। ਅਗਲਾ ਬਚਨ ਕਹਿੰਦੇ ਹਰ ਜਸ ਸੁਨੈ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈ। ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਨ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਐ। ਮਹਾਰਾਜ ਕਹਿੰਦੇ ਜੇ ਇਹੋ ਜਿਹਾ ਬੰਦਾ ਤੁਹਾਨੂੰ ਮਿਲੇ ਨਾ ਕਿਤੇ, ਬੜੀ ਕੀਮਤੀ ਗੱਲ ਸਾਡੇ ਕੰਮ ਆਏਗੀ। ਮਹਾਰਾਜ ਕਹਿੰਦੇ ਇਹੋ ਜਿਹਾ ਬੰਦਾ ਕਿਤੇ ਤੁਹਾਨੂੰ ਮਿਲੇ ਨਾ, ਭਗਤ ਕਬੀਰ ਸਾਹਿਬ ਕਹਿੰਦੇ ਉਹ ਤੋਂ ਡਰ ਕੇ ਰਿਹਾ ਕਰੋ। ਹੁਣ ਡਰ ਕੇ ਰਹਿਣ ਦਾ ਭਾਵ ਵੀ ਜੋ ਕੁਝ ਇਹਦੇ ਜੀਵਨ ਦੇ ਵਿੱਚ ਚੱਲ ਰਿਹਾ ਨਾ, ਇਹਨੇ ਮੇਰੇ ਅੰਦਰ ਵੀ ਜ਼ਹਿਰ ਭਰ ਦੇਣੀ ਹੈ। ਤੂੰ ਜਿੱਤਿਆ, ਅਸੀਂ ਹਾਰੇ, ਤੂੰ ਆਪਣੀ ਥਾਂ ਤੇ ਚੰਗਾ, ਅਸੀਂ ਆਪਣੀ ਥਾਂ ਤੇ ਚੰਗੇ। ਅਸੀਂ ਬਹਿਸ ਨਹੀਂ ਕਰ, ਕਿਉਂਕਿ ਤੇਰੇ ਕੋਲ ਗੱਲਾਂ ਨੇ। ਇਹੋ ਜਿਹਾ ਬੰਦਾ ਤੁਹਾਡੇ ਨਾਲ ਸਾਰੀ ਦਿਹਾੜੀ ਬਹਿਸ ਕਰ ਸਕਦਾ ਹੈ, ਪਰ ਜਿੰਨਾ ਸਮਾਂ ਅਸੀਂ ਤੇਰੇ ਨਾਲ ਬਹਿਸ ਕਰਨੀ ਹੈ, ਉਨਾ ਸਮਾਂ ਕੀ ਅਸੀਂ ਬਹਿ ਕੇ ਮਹਾਰਾਜ ਦੀ ਬਾਣੀ ਸੁਣਾਂਗੇ ਨਾ। ਜਿੰਨਾ ਸਮਾਂ ਅਸੀਂ ਤੇਰੇ ਨਾਲ ਲੜਨ ਦੇ ਵਿੱਚ ਗੁਜ਼ਾਰਨਾ, ਉਨਾ ਸਮਾਂ ਅਸੀਂ ਸਤਿਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ।
ਅਗਲਾ ਬਚਨ ਕਿਹਾ, ਆਪ ਨਾ ਦੇ ਚੁਰੂ ਭਰ ਪਾਨੀ, ਤੈ ਨਿੰਦੈ ਜੈ ਗੰਗਾ ਆਨੀ। ਇਹੋ ਜਿਹੇ ਬੰਦੇ ਨੇ ਆਪ ਕਿਸੇ ਦੇ ਬੁੱਕ ਦੇ ਵਿੱਚ ਇੱਕ ਘੁੱਟ ਪਾਣੀ ਵੀ ਨਹੀਂ ਪਾਇਆ ਹੁੰਦਾ, ਤੇ ਨਿੰਦਾ ਕਿਹਦੀ ਕਰ ਰਿਹਾ? ਜਿਸ ਰੱਬ ਨੇ ਗੰਗਾ ਵਹਾਈ ਹੋਈ ਹੈ। ਔਰਨ ਹਸਤ ਆਪ ਹੈ ਕਾਣੇ, ਇਹ ਬਚਨ ਗੁਰਬਾਣੀ ਦਾ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਇਹੋ ਜਿਹਾ ਇਨਸਾਨ ਦੂਜਿਆਂ ਦੇ ਉੱਪਰ ਹੱਸ ਰਿਹਾ, ਦੂਜਿਆਂ ਦੀਆਂ ਕਮੀਆਂ ਕੱਢ ਰਿਹਾ, ਦੂਜਿਆਂ ਦੀਆਂ ਖਾਮੀਆਂ ਕੱਢਣ ਦੀ ਕੋਸ਼ਿਸ਼ ਕਰ ਰਿਹਾ ਲੱਭ ਲੱਭ ਕੇ, ਤੇ ਆਪ ਹੈ ਕਾਣੇ। ਆਪ ਦੇ ਵਿੱਚ ਕਿੰਨੇ ਕੁ ਗੁਣ ਨੇ, ਤੇਰੇ ਵਿੱਚ ਕਿੰਨੀ ਕੁ ਚੰਗਿਆਈ ਹੈ, ਤੂੰ ਕਿੰਨਾ ਕੁ ਜੁੜਿਆ ਹੈ। ਖੈਰ ਸਾਹਿਬ ਨੇ ਬਖਸ਼ਿਸ਼ ਕੀਤੀ। ਇਨਸਾਨ ਦੀ ਜ਼ਿੰਦਗੀ ਦਾ ਦ੍ਰਿਸ਼ ਹੈ, ਪ੍ਰਾਨੀ ਕੋ ਹਰ ਜਸ ਮਨ ਨਹੀਂ ਆਵੈ, ਅਹਨਿਸ ਮਗਨ ਰਹਿ ਮਾਇਆ ਮੈਂ ਕਹੋ ਕੈਸੇ ਗੁਣ ਗਾਵੇ। ਦਿਨ ਰਾਤ ਤੇ ਮਾਇਆ ਦੇ ਧੰਦਿਆਂ ਦੇ ਵਿੱਚ ਖਚਤ ਹੈ, ਦੱਸੋ ਇਹ ਰੱਬੀ ਗੁਣ ਕਿੱਥੋਂ ਗਾ ਲਏਗਾ? ਇਹਦਾ ਮਨ ਉਸ ਪਾਸੇ ਜੁੜਦਾ ਹੀ ਨਹੀਂ। ਜੇ ਕਿਤੇ ਬੰਨ ਬੁੰਨ ਕੇ ਲੈ ਵੀ ਆਈਏ ਨਾ ਗੁਰਦੁਆਰੇ, ਕਿਤੇ ਕਹਿ ਕਵਾ ਕੇ ਪਰਿਵਾਰ ਦਾ ਕੋਈ ਜੀ ਲੈ ਵੀ ਆਵੇ ਨਾ, ਇਹ ਤਾਂ ਵੀ ਨਹੀਂ, ਉੱਥੇ ਵੀ ਬਹਿ ਕੇ ਆਪਣੀ ਦਾਅ ਪੇਚ ਲਾਉਂਦਾ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦਾ ਬੜਾ ਪਿਆਰਾ ਬਚਨ ਹੈ ਸ਼੍ਰੀ ਰਾਗ ਦੇ ਵਿੱਚ। ਉਹਨਾਂ ਉਦਾਹਰਣ ਬੜੀ ਕਮਾਲ ਦੀ ਸਾਂਝੀ ਕੀਤੀ। ਸਤਿਗੁਰੂ ਨੇ ਉਦਾਹਰਣ ਦਿੱਤੀ ਡੱਡੂ ਦੀ। ਦਾਦਰ ਤੂੰ ਕਬੈ ਨਾ ਜਾਣਸ ਰੇ। ਡੱਡੂ ਨੂੰ, ਹੁਣ ਉਦਾਹਰਣ ਡੱਡੂ ਦੀ ਹੈ, ਗੱਲ ਸਾਡੇ ਜੀਵਨ ਦੀ ਚੱਲ ਰਹੀ ਹੈ। ਡੱਡੂ ਨੂੰ ਪੁੱਛਿਆ ਵੀ ਤੂੰ ਕਮਲ ਵੇਖਿਆ ਹੀ? ਉਹ ਕਹਿੰਦੇ ਨਹੀਂ। ਕਹਿੰਦਾ ਜਿਸ ਚਿੱਕੜ ਦੇ ਵਿੱਚ ਤੂੰ ਰਹਿਣਾ ਹੈ, ਉਸੇ ਚਿੱਕੜ ਦੇ ਵਿੱਚੋਂ ਕਮਲ ਦਾ ਫੁੱਲ ਉਗਿਆ, ਉਹਦੀ ਸੁੰਦਰਤਾ ਬਾ ਕਮਾਲ ਹੈ, ਬੜਾ ਸੋਹਣਾ ਹੈ। ਉਹ ਕਹਿੰਦਾ ਵੀ ਨਹੀਂ, ਮੈਂ ਕਮਲ ਤੋਂ ਕੀ ਲੈਣਾ, ਮੇਰਾ ਆਲਾ ਦੁਆਲਾ ਚਿੱਕੜ ਹੈ, ਗੰਦਗੀ ਮੇਰਾ ਘਰ ਹੈ, ਮੈਂ ਇੱਥੇ ਖੁਸ਼ ਹਾਂ। ਉਹਦੇ ਵਿੱਚੋਂ ਇੱਕ ਕਮਲ ਉਗਿਆ, ਭੋਰਾ ਆਇਆ, ਉਹਨੇ ਸੁਗੰਧੀ ਲਈ ਤੇ ਸੁਗੰਧੀ ਲੈ ਕੇ ਉੱਡ ਗਿਆ। ਜਿੰਨੇ ਸੁਗੰਧੀ ਲੈਣੀ ਹੁੰਦੀ ਹੈ ਉਹ ਸੁਗੰਧੀ ਲੈ ਕੇ ਆਪਣਾ ਅੱਗੇ ਤੁਰਦਾ ਹੈ। ਗੰਦਗੀ 'ਚ ਰਹਿਣ ਵਾਲਾ ਇਨਸਾਨ ਗੰਦਗੀ ਦੇ ਵਿੱਚ ਰਹਿ ਕੇ ਜੀਵਨ ਗੁਜ਼ਾਰ ਜਾਂਦਾ ਹੈ। ਸਾਹਿਬ ਨੇ ਸਮਝਾਇਆ, ਅਹਨਿਸ ਮਗਨ ਰਹਿ ਮਾਇਆ ਮੈਂ ਕਹੋ ਕੈਸੇ ਗੁਣ ਗਾਵੈ। ਇਹਦਾ ਚਿੱਤ ਰੱਬ ਵਾਲੇ ਪਾਸੇ ਨਹੀਂ ਜੁੜਦਾ। ਪਹਿਲਾ ਪਦਾ ਹੈ ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਇਹਨੇ ਮਾਇਆ ਦੀ ਮਮਤਾ ਦੇ ਵਿੱਚ ਨਾ ਆਪਣੇ ਆਪ ਨੂੰ ਬੰਨਿਆ ਹੋਇਆ, ਮੋਹ ਦੇ ਵਿੱਚ ਬੰਨਿਆ ਹੋਇਆ।
ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ। ਜਿਵੇਂ ਮ੍ਰਿਗ ਤ੍ਰਿਸ਼ਨਾ, ਇਹ ਬੜੀ ਕਮਾਲ ਦੀ ਉਦਾਹਰਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਰ-ਬਾਰ ਸਾਨੂੰ ਪੜ੍ਹਨ ਸੁਣਨ ਨੂੰ ਮਿਲੇਗੀ। ਮ੍ਰਿਗ ਤ੍ਰਿਸ਼ਨਾ ਦਾ ਅਰਥ, ਮ੍ਰਿਗ ਦਾ ਅਰਥ ਹੁੰਦਾ ਹੈ ਹਿਰਨ, ਤ੍ਰਿਸ਼ਨਾ ਦਾ ਅਰਥ ਹੈ ਪਿਆਸ। ਰੇਤਲੇ ਮਾਰੂਥਲ ਦੇ ਇਲਾਕਿਆਂ ਦੇ ਵਿੱਚ ਜਿੱਥੇ ਦੂਰ ਦੂਰ ਤੱਕ ਬੜੀ ਵਾਰ ਪਾਣੀ ਦਾ ਕੋਈ ਸਰੋਮਾ ਨਹੀਂ ਹੁੰਦਾ, ਪਾਣੀ ਦਾ ਕੋਈ ਟਿਕਾਣਾ ਨਹੀਂ ਹੁੰਦਾ, ਅੱਤ ਦੀ ਗਰਮੀ ਹੋਵੇ, ਧੁੱਪ ਜਦੋਂ ਰੇਤ ਦੇ ਉੱਪਰ ਪੈਂਦੀ ਹੈ ਤੇ ਉਸ ਧੁੱਪ ਦੇ ਨਾਲ ਰੇਤ ਚਮਕਦੀ ਹੈ ਤੇ ਦੂਰੋਂ ਵੇਖਣ ਨੂੰ ਲਿਸ਼ਕੋਰ ਪੈਂਦੀ ਹੈ ਵੀ ਸਾਹਮਣੇ ਪਾਣੀ ਭਰਿਆ ਹੋਇਆ। ਕਈ ਵਾਰ ਤੁਸੀਂ ਵੇਖੋ, ਜੇ ਤੁਸੀਂ ਸੜਕ ਤੇ ਵੀ ਸਫ਼ਰ ਕਰ ਰਹੇ ਹੋਈਏ ਨਾ, ਗੱਡੀ ਦੇ ਵਿੱਚ ਸਫ਼ਰ ਕਰ ਰਹੇ ਹੋਈਏ ਤੇ ਸਾਹਮਣੇ ਧੁੱਪ ਹੋਵੇ ਤੇ ਕਈ ਵਾਰ ਸੜਕ ਤੇ ਵੀ ਲੱਗਦਾ ਵੀ ਸਾਹਮਣੇ ਪਾਣੀ ਭਰਿਆ ਹੋਇਆ। ਹੁਣ ਹਕੀਕਤ ਦੇ ਵਿੱਚ ਹੈ ਕਿ ਵੀ ਉਹ ਧੁੱਪ ਜਿਹੜੀ ਉਹ ਲੁੱਕ ਦੇ ਉੱਪਰ ਪੈ ਰਹੀ ਹੈ ਤੇ ਉਹਦੇ ਨਾਲ ਉਹ ਅੱਖਾਂ ਨੂੰ ਇੱਕ ਭੁਲੇਖਾ ਜਿਹਾ ਪੈ ਰਿਹਾ। ਹੁਣ ਮਾਰੂਥਲ ਦੇ ਇਲਾਕਿਆਂ ਦੇ ਵਿੱਚ ਪਾਣੀ ਦਾ ਦੂਰ ਦੂਰ ਤੱਕ ਕੋਈ ਨਾਮ ਨਿਸ਼ਾਨ ਨਹੀਂ। ਹਿਰਨ ਨੂੰ ਤੇਹ ਲੱਗੀ ਹੈ, ਪਿਆਸ ਲੱਗੀ ਹੈ, ਉਹਦੀਆਂ ਅੱਖਾਂ ਨੂੰ ਭੁਲੇਖਾ ਪਿਆ, ਉਹ ਸਾਹਮਣੇ ਪਾਣੀ ਹੈ। ਉਹ ਦੌੜਦਾ ਹੈ, ਥੱਕਦਾ ਹੈ, ਫਿਰ ਵੇਖਦਾ ਹੈ ਹਜੇ ਸਫ਼ਰ ਲੰਮਾ ਹੈ, ਉਹ ਫਿਰ ਦੌੜਦਾ ਹੈ, ਥੱਕ ਜਾਂਦਾ ਹੈ, ਅੱਗੇ ਵੇਖਦਾ ਹੈ ਹਜੇ ਪਾਣੀ ਦੂਰ ਹੈ, ਫਿਰ ਦੌੜਦਾ ਹੈ, ਥੱਕ ਕੇ ਹਾਰ ਕੇ ਪਿੱਛੇ ਮੁੜ ਕੇ ਦੇਖਦਾ ਮੈਂ ਜ਼ਿਆਦਾ ਦੌੜ ਲਿਆ, ਪਾਣੀ ਤੇ ਪਿੱਛੇ ਰਹਿ ਗਿਆ। ਇਸੇ ਦੌੜ ਭੱਜ ਦੇ ਵਿੱਚ ਪਿਆਸ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ, ਪਾਣੀ ਕਿਤੇ ਵੀ ਨਹੀਂ ਲੱਭਦਾ। ਹੁਣ ਮਹਾਰਾਜ ਨੇ ਇੱਥੇ ਇਸ ਬਚਨ ਦਾ ਬਾਣੀ ਦੇ ਵਿੱਚ ਕਿਉਂ ਜ਼ਿਕਰ ਕੀਤਾ? ਤੁਸੀਂ ਵੇਖੋ, ਇਹ ਸਾਡੇ ਜੀਵਨ ਦੀ ਬੜੀ ਨੇੜੇ ਹੋ ਕੇ ਉਦਾਹਰਣ ਲੰਘਦੀ ਹੈ। ਅਸੀਂ ਸਾਰੇ ਜਦੋਂ ਛੋਟੇ ਸੀ ਨਾ, ਜਦੋਂ ਅਸੀਂ ਸਕੂਲ ਟਾਈਮ ਦੇ ਵਿੱਚ ਸੀ, ਤੇ ਸਾਨੂੰ ਇਹ ਸੀ ਵੀ ਇੱਕ ਵਾਰ ਬਸ ਕਿਤੇ ਆ ਸਕੂਲ ਦਾ ਜੱਬ ਪੂਰਾ ਹੋਵੇ ਤੇ ਕਾਲਜ ਦੇ ਵਿੱਚ ਜਾ ਕੇ ਤੇ ਸਵਾਦ ਹੀ ਸਵਾਦ, ਉਹ ਤੋਂ ਬਾਅਦ ਤੇ ਮੌਜ ਸ਼ੁਰੂ ਹੋ ਜਾਣੀ ਹੈ। ਤੇ ਜਿੱਦਾਂ ਸਕੂਲ ਤੋਂ ਕਾਲਜ ਵਾਲੀ ਲਾਈਫ ਦੇ ਵਿੱਚ ਆਏ ਨਾ, ਤੇ ਪਤਾ ਲੱਗਾ ਵੀ ਇੱਥੇ ਤੇ ਹੋਰ ਹੀ ਜੱਬ ਬੜੇ ਨੇ, ਵੀ ਇੱਕ ਵਾਰ ਜੋਬ ਲੱਗੇ, ਚਾਰ ਪੈਸੇ ਹੱਥ ਦੇ ਵਿੱਚ ਆਣ, ਜ਼ਿੰਦਗੀ ਦਾ ਪਤਾ ਤੇ ਫਿਰ ਲੱਗਣਾ। ਚਲੋ ਉਹ ਸਮਾਂ ਵੀ ਆਇਆ, ਕਾਲਜ ਵਾਲੇ ਲਾਈਫ ਤੋਂ ਅੱਗੇ ਨਿਕਲੇ ਤੇ ਜੋਬ ਲੱਗ ਗਈ। ਜਿੱਦਾਂ ਹੀ ਪੈਸੇ ਹੱਥ ਦੇ ਵਿੱਚ ਆਏ ਤੇ ਜ਼ਿੰਦਗੀ ਦੇ ਅਸਲ ਰੰਗ ਫਿਰ ਪਤਾ ਲੱਗਿਆ ਵੀ ਇਹ ਤੇ ਕੁਝ ਹੋਰ ਹੀ ਨਿਕਲਿਆ। ਫਿਰ ਬੰਦਾ ਸੋਚਦਾ ਹਜੇ ਨਾ ਜੋਬ ਛੋਟੀ ਹੈ, ਕਮਾਈ ਘੱਟ ਹੈ, ਕੋਈ ਆਪ ਦਾ ਬਿਜ਼ਨਸ ਪਾਵਾਂਗੇ, ਚਾਰ ਪੈਸੇ ਵਧਣਗੇ, ਫਿਰ ਸਵਾਦ ਆਏਗਾ ਜ਼ਿੰਦਗੀ ਦਾ।
ਆਪਦਾ ਬਿਜ਼ਨਸ ਪਾਇਆ, ਕੰਮ ਵਧਿਆ, ਚਾਰ ਪੈਸੇ ਆਏ, ਘਰ ਵੀ ਲੈ ਲਿਆ, ਪਰਿਵਾਰ ਬਣ ਗਿਆ, ਸਭ ਕੁਝ ਹੋ ਗਿਆ। ਤੇ ਬੰਦਾ ਜਦੋਂ ਹਾਰ ਕੇ ਥੱਕ ਕੇ ਬਹਿੰਦਾ ਨਾ, ਤੇ ਕਹਿੰਦਾ ਬਚਪਨ ਵਧੀਆ ਨਹੀਂ ਸੀ, ਬਚਪਨ ਵਧੀਆ ਸੀ, ਪਿੱਛੇ ਵਧੀਆ ਸੀ। ਹੁਣ ਇਹਨੂੰ ਮਹਾਰਾਜ ਨੇ ਕਿਹਾ ਮ੍ਰਿਗ ਤ੍ਰਿਸ਼ਨਾ। ਅਸੀਂ ਦੌੜਦੇ ਰਹੇ, ਦੌੜਦੇ ਰਹੇ, ਦੌੜਦੇ ਰਹੇ, ਇੱਥੇ ਜਾ ਕੇ ਭੁੱਖ ਪੂਰੀ ਹੋ ਜਾਏਗੀ, ਇੱਥੇ ਜਾ ਕੇ। ਇਹ ਚੀਜ਼ ਸਾਡੀ ਇੱਕ ਬੜੀ ਵੱਡੀ ਕਮਜ਼ੋਰੀ ਹੈ। ਸਾਨੂੰ, ਹਰ ਇਨਸਾਨ ਨੂੰ ਇੰਜ ਲੱਗਦਾ ਵੀ ਜਿਹੜੀ ਵਸਤੂ, ਜਿਹੜਾ ਪਦਾਰਥ, ਜਿਹੜੀ ਚੀਜ਼ ਮੇਰੇ ਕੋਲ ਨਹੀਂ ਹੈ, ਦੁਨੀਆ ਦੇ ਸਾਰੇ ਸੁੱਖ ਬਸ ਉਸੇ ਚੀਜ਼ ਦੇ ਵਿੱਚ ਹੀ ਹੈ। ਜੋ ਕੁਝ ਮੇਰੇ ਕੋਲ ਹੈ ਉਹ ਸਭ ਬੇਕਾਰ ਹੈ, ਉਹਦੇ ਵਿੱਚ ਕੁਝ ਨਹੀਂ ਹੈ। ਜਿਹੜੀ ਚੀਜ਼ ਮੇਰੇ ਕੋਲ ਨਹੀਂ ਹੈ, ਸਾਰੀਆਂ ਚੀਜ਼ਾਂ ਹੀ ਉਹਦੇ ਵਿੱਚ ਹੈ, ਸਾਰੇ ਸੁੱਖ ਹੀ ਉਹਦੇ ਵਿੱਚ ਹੈ। ਤੇ ਜਿਨ੍ਹਾਂ ਕੋਲ ਹੈਗੀਆਂ ਉਹਨਾਂ ਨੂੰ ਪੁੱਛ ਕੇ ਵੇਖੋ, ਤੁਸੀਂ ਕੀ ਖੱਟ ਲਿਆ, ਤੁਹਾਨੂੰ ਕੀ ਮਿਲ ਗਿਆ ਇਹਨਾਂ ਦੇ ਵਿੱਚ? ਇਹਨੂੰ ਕਹਿੰਦੇ ਮ੍ਰਿਗ ਤ੍ਰਿਸ਼ਨਾ। ਬੰਦੇ ਦੀ ਦੌੜ ਕਦੇ ਵੀ ਖਤਮ ਨਹੀਂ ਹੋ ਰਹੀ। ਸੁਰਤ ਦੇ ਤੌਰ ਤੇ ਬੰਦਾ ਕਦੇ ਵੀ ਜੋ ਕੁਝ ਉਹਦੇ ਕੋਲ ਹੈ ਉਹਨੂੰ ਹੰਢਾ ਕੇ ਸਬਰ ਤੇ ਸੰਤੋਖ ਵਾਲੇ ਜੀਵਨ ਨੂੰ ਹੰਢਾ ਹੀ ਨਹੀਂ ਪਾ ਰਿਹਾ। ਹਰ ਵੇਲੇ ਮਨ ਦੀ ਪਿਆਸ, ਮਨ ਦੀ ਤਾਂਘ ਖਤਮ ਹੀ ਨਹੀਂ ਹੋ ਰਹੀ, ਦੌੜ ਖਤਮ ਹੀ ਨਹੀਂ ਹੋ ਰਹੀ। ਅੱਗੇ ਵੱਧਦਾ ਹੈ, ਵਧਣਾ ਮਾੜਾ ਨਹੀਂ, ਪਰ ਜੋ ਕੁਝ ਤੇਰੇ ਕੋਲ ਹੈ ਪਹਿਲਾਂ ਉਹਨੂੰ ਮਾਣ ਤੇ ਲੈ ਨਾ, ਪਹਿਲਾਂ ਉਹਦਾ ਅਹਿਸਾਸ ਤੇ ਕਰ ਲੈ। ਇਹਨੂੰ ਸਤਿਗੁਰੂ ਨੇ ਕਿਹਾ ਮ੍ਰਿਗ ਤ੍ਰਿਸ਼ਨਾ। ਜਗਤ ਜਿਹੜਾ ਹੈ ਉਹ ਮਹਾਰਾਜ ਕਹਿੰਦੇ ਸਾਰੀ ਦੁਨੀਆ ਇਸੇ ਮ੍ਰਿਗ ਤ੍ਰਿਸ਼ਨਾ ਦੇ ਵਿੱਚ ਦੌੜੀ ਫਿਰ ਰਹੀ ਹੈ। ਕਈ ਵਾਰ ਸਾਡੇ ਕੋਲ ਬੜਾ ਵਧੀਆ ਹੁੰਦਾ ਹੈ, ਜੋ ਕੁਝ ਸਾਡੇ ਕੋਲ ਹੈ ਬੜਾ ਵਧੀਆ ਹੈ, ਪਰ ਅਸੀਂ ਉਹਦਾ ਸਵਾਦ ਨਹੀਂ ਲੈ ਪਾਉਂਦੇ, ਅਸੀਂ ਉਹਨੂੰ ਮਾਣ ਨਹੀਂ ਪਾਉਂਦੇ, ਤੇ ਉਹਨੂੰ ਨਾ ਮਾਣਨ ਕਰਕੇ ਸਾਡੀ ਜਿਹੜੀ ਭੁੱਖ ਹੈ ਉਹ ਦੂਜੇ ਪਾਸੇ ਲੱਗੀ ਰਹਿੰਦੀ ਹੈ। ਸਾਹਿਬ ਨੇ ਸਮਝਾਇਆ, ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਸਥਿਰ ਨਹੀਂ ਹੈ। ਉਹਨੂੰ ਵੇਖ ਕੇ ਉਹਦੇ ਜਗਤ ਦੇ ਨਾਲ ਜੁੜ ਗਿਆ। ਤਾਸ ਦੇਖ ਦੇਖ ਤਾਸ ਉਠ ਧਾਵੈ, ਉਸ ਜਗਤ ਦੇ ਨਾਲ ਜੁੜਿਆ। ਭੁਗਤ ਮੁਕਤ ਸਾਰੇ ਪਦਾਰਥ, ਭੁਗਤ ਦਾ ਅਰਥ ਸਾਰੇ ਭੋਗ ਜਿਹਦੇ ਹੱਥ ਦੇ ਵਿੱਚ ਨੇ, ਮੁਕਤ ਜਿਹੜਾ ਮੁਕਤੀ ਦੇਣ ਵਾਲਾ ਹੈ, ਕਾ ਕਾਰਨ ਹਰ ਚੀਜ਼ ਦੇਣ ਵਾਲਾ ਸਤਿਗੁਰੂ, ਮੁਕਤੀ ਦੇਣ ਵਾਲਾ ਸਤਿਗੁਰੂ, ਮੂੜ ਤਾਹਿ ਬਿਸਰਾਵੈ, ਮੂਰਖ ਨਾ ਉਸੇ ਰੱਬ ਨੂੰ ਭੁਲਾ ਕੇ ਬਹਿ ਗਿਆ ਜਿਹਨੇ ਸਾਰਾ ਕੁਝ ਦੇਣਾ। ਇਹਨੂੰ ਅਸੀਂ ਇੰਜ ਵੀ ਸਮਝ ਲਈਏ ਵੀ ਸਾਨੂੰ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਤੇ ਬੜੀਆਂ ਚੰਗੀਆਂ ਲੱਗੀਆਂ, ਦੁਨੀਆ ਦਾ ਕੋਈ ਵੀ ਇਨਸਾਨ ਰੱਬ ਦੀਆਂ ਦਾਤਾਂ ਤੋਂ ਇਨਕਾਰੀ ਨਹੀਂ ਹੈ। ਕੋਈ ਇਨਸਾਨ ਇਹ ਨਹੀਂ ਕਹਿ ਰਿਹਾ ਵੀ ਮੇਰੇ ਕੋਲ ਰੱਬਾ ਇੰਨਾ ਕੁਝ ਹੈ, ਬਹੁਤ ਹੈ, ਮੈਨੂੰ ਹੁਣ ਛੱਡ ਦੇ, ਬਾਕੀ ਕਿਸੇ ਨੂੰ ਦੇ ਦੇ। ਨਹੀਂ, ਕਿਉਂਕਿ ਭੁੱਖ ਖਤਮ ਨਹੀਂ ਹੁੰਦੀ। ਦਾਤਾਂ ਦੇ ਨਾਲ ਜੁੜਿਆ ਹੋਇਆ ਤੇ ਸਾਹਿਬ ਨੇ ਬਖਸ਼ਿਸ਼ ਕੀਤੀ। ਜੋ ਦਾਤਾਂ ਵੰਡਣ ਵਾਲਾ ਹੈ, ਜੋ ਸਭ ਕੁਝ ਦੇਣ ਹਾਰ ਹੈ, ਉਸ ਰੱਬ ਤੋਂ ਮੁੱਕਰ ਗਿਆ, ਦੂਰ ਹੋ ਗਿਆ। ਮੂੜ ਤਾਹਿ ਬਿਸਰਾਵੈ, ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੈ। ਸਾਹਿਬ ਕਹਿੰਦੇ ਕਰੋੜਾਂ ਦੇ ਵਿੱਚ ਕੋਈ ਇਕੱਲਾ ਇਨਸਾਨ ਹੈ ਜਿਹੜਾ ਇਹ ਸਾਰੀ ਦੌੜ ਨੂੰ ਛੱਡ ਕੇ, ਇਹ ਸਾਰੀਆਂ ਪਦਾਰਥਾਂ ਨੂੰ ਛੱਡ ਕੇ ਉਹ ਇਹ ਅਰਦਾਸ ਕਰਦਾ, ਸਤਿਗੁਰੂ ਤੇਰੇ ਚਰਨਾਂ ਦੇ ਵਿੱਚ ਇਹ ਅਰਦਾਸ ਹੈ, ਇਹ ਅਰਜ਼ੋਈ ਹੈ, ਮੈਨੂੰ ਤੂੰ ਬਖਸ਼ਿਸ਼ ਕਰ ਆਪਣੀ ਬੰਦਗੀ ਦੀ। ਬਾਬਾ ਫਰੀਦ ਸਾਹਿਬ ਨੇ ਸਾਨੂੰ ਮੰਗਣਾ ਸਿਖਾਇਆ। ਬਾਬਾ ਫਰੀਦ ਸਾਹਿਬ ਕਹਿੰਦੇ ਜੇ ਰੱਬ ਦੇ ਦਰ ਤੋਂ ਮੰਗਣਾ ਤੇ ਅਰਦਾਸ ਕਰਿਆ ਕਰੋ ਵੀ ਅਸੀਂ ਤੇਰੇ ਦਰ ਦੇ ਮੰਗਤੇ, ਜੇ ਤੂੰ ਬਖਸ਼ਿਸ਼ ਕਰਨ ਹੀ ਲੱਗਾ, ਜੇ ਤੂੰ ਰਹਿਮਤ ਕਰਨ ਹੀ ਲੱਗਾ ਨਾ, ਇੱਕ ਦਾਤ ਬਖਸ਼ਿਸ਼ ਕਰ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਤੂੰ ਆਪਣੀ ਬੰਦਗੀ ਦੀ ਦਾਤ ਸਾਡੀ ਝੋਲੀ ਦੇ ਅੰਦਰ ਪਾ, ਆਪਣੀ ਇਬਾਦਤ ਸਾਨੂੰ ਬਖਸ਼ਿਸ਼ ਕਰ, ਆਪਣੇ ਨਾਲ ਜੋੜ। ਤੇ ਜਦੋਂ ਅਸੀਂ ਰੱਬ ਦੇ ਨਾਲ ਜੁੜ ਗਏ ਨਾ, ਜੋ ਕੁਝ ਅਸੀਂ ਆਪਣੀਆਂ ਮੰਗਾਂ ਰੱਖ ਰਹੇ ਹਾਂ ਨਾ, ਸਭ ਆਪਣੇ ਆਪ ਹੀ ਸਾਡੇ ਕੋਲ ਆ ਜਾਣੀਆਂ ਨੇ। ਦੁਨੀਆ ਦੀ ਹਰ ਸ਼ੈ ਸਾਡੇ ਕੋਲ ਆ ਜਾਣੀ ਹੈ ਜਦੋਂ ਦਾਤਾ ਸਾਡੇ ਕੋਲ ਆ ਗਿਆ। ਪਰ ਮਹਾਰਾਜ ਨੇ ਉਹੀ ਗੱਲ ਰੱਖੀ ਵੀ ਜਿਹੜਾ ਦਾਤਾ ਹੈ ਉਹਨੂੰ ਤੇ ਚੇਤਾ ਹੀ ਨਹੀਂ ਨਾ ਕਰ ਰਿਹਾ, ਬਾਕੀ ਹਰ ਚੀਜ਼ ਦੇ ਨਾਲ ਜੁੜਿਆ ਹੋਇਆ। ਜਿਹੜੀ ਵਿਚਾਰ ਸਤਿਗੁਰੂ ਨੇ ਆਰੰਭਤਾ ਦੇ ਵਿੱਚ ਸਾਡੇ ਸਾਹਮਣੇ ਰੱਖੀ, ਪ੍ਰਾਨੀ ਕੋ ਹਰਜਸ ਮਨ ਨਹੀਂ ਆਵੇ, ਇਹਦੇ ਮਨ ਦੇ ਵਿੱਚ ਉਹ ਚੀਜ਼ ਜੁੜਦੀ ਹੀ ਨਹੀਂ। ਆਪਣੇ ਮਨ ਨੂੰ ਰੱਬੀ ਅਹਿਸਾਸ ਦੇ ਨਾਲ, ਰੱਬੀ ਖਿਆਲ ਦੇ ਨਾਲ ਜੋੜ ਹੀ ਨਹੀਂ ਪਾ ਰਿਹਾ, ਬਾਕੀ ਹਰ ਚੀਜ਼ ਦੇ ਨਾਲ ਜੁੜਿਆ ਹੋਇਆ। ਇਹੀ ਕਾਰਨ ਹੈ ਸਾਡੀ ਵਿੱਥ ਪਈ ਹੋਈ ਹੈ, ਇਹੀ ਕਾਰਨ ਹੈ ਸਾਡੀ ਦੂਰੀ ਪਈ ਹੋਈ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਗਉੜੀ ਰਾਗ ਦੇ ਤਿੰਨ ਸ਼ਬਦ ਅੱਜ ਦੇ ਦੀਵਾਨਾਂ ਤੱਕ ਅਸੀਂ ਵਿਚਾਰੇ ਆ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ।